ਤਰ੍ਹਾਂ ਇਹ ਇਲੈਕਸ਼ਨ ਦੇ ਰਿਜ਼ਲਟ ਆਏ ਨੇ, ਕਾਫੀ ਹੈਰਾਨੀਜਨਕ ਤਾਂ ਨਹੀਂ ਲੱਗ ਰਿਹਾ, ਕਿਉਂਕਿ ਪਿਛਲੇ ਸਮੇਂ ਤੋਂ ਜਿਵੇਂ ਮਾਰਕ ਕੈਰਨੀ ਇਲੈਕਸ਼ਨ ਦਾ ਕੈਂਪੇਨ ਵੀ ਕਰ ਰਹੇ ਸਨ ਅਤੇ ਡੋਨਲਡ ਟਰੰਪ ਵੱਲੋਂ ਵੀ ਜੋ ਧਮਕੀਆਂ ਕੈਨੇਡਾ ਨੂੰ ਮਿਲੀਆਂ ਸੀ, ਲੱਗ ਰਿਹਾ ਸੀਗਾ ਕਿ ਲਿਬਰਲ ਹੀ ਸਰਕਾਰ ਬਣਾ ਜਾਏਗੀ, ਲੇਕਿਨ ਬਹੁਮਤ ਨਹੀਂ ਮਿਲ ਪਾਇਆ। ਕਿਸ ਤਰ੍ਹਾਂ ਸਾਰੀ ਇਲੈਕਸ਼ਨ ਰਹੀ ਹੈ, ਥੋੜ੍ਹਾ ਜਿਹਾ ਜਾਣਕਾਰੀ ਦਿਓ ਜੀ।
ਡੋਨਲਡ ਟਰੰਪ ਨੇ ਇਲੈਕਟ ਹੁੰਦਿਆਂ ਸਾਰ ਹੀ ਦਵਾ ਦਵ ਕਹਿ ਤਾ ਕਿ ਮੈਂ ਟੈਰਿਫ ਲਾਉਣੇ ਆ ਕੈਨੇਡਾ ਦੇ।
ਜੀ
ਕੈਨੇਡਾ ਨੂੰ ਜਿਹਦਾ ਨਾ ਮਖੌਲ ਜੇ ਕਰਨ ਲੱਗ ਪਿਆ ਵੀ ਇਹ ਫਿਫਟੀ ਫਸਟ ਸਟੇਟ ਆ, ਟਰੂਡੋ ਨੂੰ ਪ੍ਰਾਈਮ ਮਿਨਿਸਟਰ ਦੀ ਬਜਾਏ ਉਹਨੂੰ ਗਵਰਨਰ ਕਹਿਣ ਲੱਗ ਪਿਆ।
ਜੀ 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 ਜੀ
ਤੇ ਉਦੋਂ ਫਿਰ ਮਾਰਕ ਕਾਰਨੀ ਇਹਨੇ ਆਪਣਾ ਲੀਡਰ ਸਿਲੈਕਟ ਹੋ ਗਿਆ, ਤੇ ਉਦੋਂ ਫਿਰ ਇਹਨਾਂ ਦੀ ਲਿਬਰਲ ਪਾਰਟੀ ਦੀ ਜਿਹੜੀ ਫੋਰਚੂਨ ਹੈ ਨਾ, ਸਮਝੋ ਵੀ ਇਹਨਾਂ ਦੀ ਕਿਸਮਤ, ਉਹ ਕੰਪਲੀਟਲੀ ਬਦਲਣੀ ਸ਼ੁਰੂ ਹੋ ਗਈ।
ਜੀ ਜੀ ਜੀ। ਇੱਕ ਹੋਰ ਵੀ ਚੰਗੀ ਖਬਰ ਆਈ ਕਿ ਪਹਿਲੀ ਵਾਰ ਹੋਇਆ ਹੈ ਕਿ ਬਾਈ ਪੰਜਾਬੀ ਆਪਣੇ ਇਸ ਵਾਰ ਜਿੱਤੇ ਨੇ ਇਲੈਕਸ਼ਨ, ਕਿਉਂਕਿ ਪਿਛਲੀ ਉੱਨੀ ਜੋ ਇੱਕੀ ਇਲੈਕਸ਼ਨ ਆਈਆਂ ਉਸ 'ਚ ਵੀ ਲਗਭਗ ਵੀਹ ਪੰਜਾਬੀਆਂ ਨੇ ਇਹ ਜਿੱਤ ਹਾਸਲ ਕੀਤੀ ਸੀ, ਲੇਕਿਨ ਇਸ ਵਾਰ ਕਹਿੰਦੇ ਆ ਇਹ ਰਿਕਾਰਡ ਹੀ ਟੁੱਟਿਆ ਕਿ ਬਾਈ ਜੋ ਪੰਜਾਬੀ ਆਪਣੇ ਜਿੱਤ ਗਏ ਨੇ। ਤੇ ਇਹ ਕਿਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਕੈਨੇਡਾ ਦੀ ਜੋ ਪ੍ਰੋਗਰੈਸ ਦੇ ਵਿੱਚ ਇੰਪੋਰਟੈਂਟ ਮੈਟਰ ਰੱਖਦਾ ਹੈ?
ਹਾਂਜੀ ਸਰ, ਇੰਡੀਆ ਦੇ ਨਾਲ ਰਿਲੇਸ਼ਨਸ ਹੈ ਨਾ, ਉਹ ਵੀ ਇੱਕ ਵੀ ਅੱਜ ਤੋਂ ਦਸ ਵੀਹ ਸਾਲਾਂ ਤੋਂ ਨਾ ਜਿਹੜੇ ਵੀ ਖਰਾਬ ਹੋ ਰਹੇ ਆ ਰਹੇ ਸੀਗੇ, ਤੇ ਆਪਣੀਆਂ ਸਾਡੀ ਸਿਕਿਉਰਿਟੀ ਏਜੰਸੀ ਨੇ ਸਾਰੀਆਂ ਵਾਰਨਿੰਗ ਬਹੁਤ ਦਿੱਤੀਆਂ ਹੋਈਆਂ ਸੀ ਵੀ ਇੰਡੀਆ ਦੀ ਜਿਹੜੀ ਨਾ ਮੈਡਲਿੰਗ ਆ, ਫੋਰਨ ਇੰਟਰਫੀਰੈਂਸ ਜਿਵੇਂ ਕਹਿੰਦੇ, ਵੀ ਬਹੁਤ ਤਗੜਾ ਇੱਥੇ ਕੈਨੇਡਾ ਦੇ ਵਿੱਚ।
ਜੀ ਜੀ
ਤੇ ਉਹ ਗੌਰਮੈਂਟਾਂ ਉਦੋਂ ਚਾਹੁੰਦੀਆਂ ਸੀ ਕਿ ਇੰਡੀਆ ਦੇ ਨਾਲ ਵੀ ਰਿਲੇਸ਼ਨਸ਼ਿਪ ਚੰਗੀ ਰਵੇ, ਖਾਸ ਕਰਕੇ ਚੀਨ ਦੇ ਬਰਖਲਾਫ ਉਹ ਚਾਹੁੰਦੇ ਸੀ ਕਿ ਇੰਡੀਆ ਨੂੰ ਯੂਜ਼ ਕਰਾਂਗੇ।
ਜੀ
ਮੇਰਾ ਖਿਆਲ ਹੈ ਰੂਲ ਹੋਰ ਸਖਤ ਹੋਣਗੇ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਇਮੀਗ੍ਰੈਂਟ, ਐਂਟੀ ਇਮੀਗ੍ਰੈਂਟ ਜਿਹੜਾ ਸੈਂਟੀਮੈਂਟ ਹੈ ਨਾ, ਫੀਲਿੰਗਸ ਨੇ, ਉਹ ਬਹੁਤ ਜ਼ਿਆਦਾ ਚੜ੍ਹ ਗਈਆਂ ਸੀਗੀਆਂ।
ਜੀ ਜੀ ਠੀਕ ਹੈ ਜੀ।
ਈਵਨ ਤੁਹਾਨੂੰ ਮੈਂ ਇਹ ਦੱਸਦਾ ਵੀ ਜਿਹੜੇ ਆਪਣੇ ਜਿਹੜੀ ਆਪਣੀ ਕਮਿਊਨਿਟੀ ਦੇ ਵਿੱਚ ਵੀ ਆਮ ਤੁਹਾਨੂੰ ਲੱਗਦਾ ਸੀ ਬੰਦਿਆਂ ਨੂੰ ਜਿਹੜੇ ਪੁਰਾਣੇ ਆਏ ਆ ਕਿ ਵੀ ਨਹੀਂ ਜੀ ਹੁਣ ਸਟੂਡੈਂਟ ਬਹੁਤ ਆ ਗਏ ਆ, ਇਹ ਆ ਉਹ ਆ, ਸੋ ਇਹੋ ਜਿਹਾ ਜਿਹੜਾ ਨਾ ਮਾਹੌਲ ਜਿਹਾ ਬਣ ਗਿਆ ਸੀ।
ਜੀ ਜੀ ਜੀ
ਤੇ ਉਹਦੇ ਨਾਲ ਗੌਰਮੈਂਟ ਨੇ ਆਲਰੇਡੀ ਜਿਹੜੀ ਲਿਬਰਲ ਪਾਰਟੀ ਜਿਹਨੇ ਕਿ ਪਹਿਲੋਂ ਸੱਦੇ ਸੀਗੇ, ਇਨਕਰੀਜ਼ ਕੀਤੇ ਸੀ ਬਹੁਤ ਸਟੂਡੈਂਟਸ, ਉਹਨਾਂ ਨੇ ਆਪ ਹੀ ਕੱਟ ਕਰਨੇ ਸ਼ੁਰੂ ਕਰਤੇ।
ਜੀ
ਨੰਬਰ ਵਨ ਇਸ਼ੂ ਇਸ ਵੇਲੇ ਤੇ I think ਅਗਲੇ ਦੋ ਤਿੰਨ ਸਾਲ ਤੱਕ ਉਹ ਹੋਊਗਾ ਟਰੰਪ ਦਾ, ਕਿ ਟਰੰਪ ਦਾ ਬਹੁਤ ਜ਼ਿਆਦਾ ਇੱਥੇ ਜ਼ੋਰ ਪੈ ਰਿਹਾ, ਬਹੁਤ ਉਹਨੇ ਤੰਗ ਕੀਤਾ ਹੋਇਆ ਕੈਨੇਡੀਅਨਸ ਨੂੰ, ਡਿਸਰਿਸਪੈਕਟ ਕਰ ਰਿਹਾ ਹੈ।
ਜੀ ਠੀਕ ਹੈ ਜੀ। ਜੀ ਜੀ
ਤੇ ਸਾਡੀ ਜਿਹੜੀ ਟ੍ਰੇਡ ਆ ਉਹਦੇ ਵਾਸਤੇ ਵੀ ਆਟੋ ਸੈਕਟਰ, ਕਾਰਾਂ, ਮੈਨੂਫੈਕਚਰਿੰਗ, ਇਹ ਉਹ ਤੇ ਬਹੁਤ ਜ਼ੋਰ ਪਾਇਆ ਹੋਇਆ।
ਜੀ ਜੀ।
ਸੋ ਨੰਬਰ ਵਨ ਇਸ਼ੂ ਤਾਂ ਉਹ ਹੋਊਗਾ ਤੇ ਬਾਕੀ ਸਭ ਫਿਰ ਸੈਕੰਡਰੀ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਕੈਨੇਡਾ ਦੇ ਵਿੱਚੋਂ ਇਲੈਕਸ਼ਨ ਹੋਈਆਂ ਨੇ, ਰਿਜ਼ਲਟ ਆ ਗਏ ਨੇ, ਉਸ ਸੰਬੰਧ ਵਿੱਚ ਜਾਣਕਾਰੀ ਦੇਵਾਂਗੇ। ਤੁਹਾਨੂੰ ਦੱਸ ਦਿੰਦੇ ਹਾਂ ਉੱਥੇ ਲਿਬਰਲ ਦੀ ਪਾਰਟੀ ਦੁਬਾਰਾ ਆਪਣੀ ਸਰਕਾਰ ਬਣਾ ਰਹੀ ਹੈ, ਚਾਹੇ ਉਹਨਾਂ ਨੂੰ ਬਹੁਮਤ ਦੇ ਵਿੱਚ ਸੱਤ ਸੀਟਾਂ ਘੱਟ ਗਈਆਂ ਨੇ, ਲੇਕਿਨ ਫੇਰ ਤੋਂ ਦੁਬਾਰਾ ਜੋ ਲਿਬਰਲ ਆਪਣੀ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੀ ਨੇ। ਦੱਸ ਦਿੰਦੇ ਇੱਕ ਸੌ ਪੈਂਹਠ ਸੀਟਾਂ ਉਹਨਾਂ ਨੇ ਹਾਸਲ ਕੀਤੀਆਂ ਨੇ ਤੇ ਸੱਤ ਸੀਟਾਂ ਦੀ ਸਿਰਫ ਕਮੀ ਰਹਿ ਗਈ, ਜਿਸ ਦੇ ਕਾਰਨ ਉਹ ਬਹੁਮਤ ਨਹੀਂ ਬਣਾ ਪਾ ਰਹੇ। ਲੇਕਿਨ ਹੁਣ ਜੋ ਇੱਕ ਸਰਕਾਰ ਦੁਬਾਰਾ ਲਿਬਰਲ ਦੀ ਬਣ ਜਾ ਰਹੀ ਹੈ ਤੇ ਉਸ ਦੇ ਵਿੱਚ ਮਾਰਕ ਕੈਰਨੀ ਦੁਬਾਰਾ ਪ੍ਰਾਈਮ ਮਿਨਿਸਟਰ ਬਣ ਜਾਣਗੇ। ਉੱਥੇ ਹੀ ਦੂਜੇ ਪਾਸੇ ਜਗਮੀਤ ਸਿੰਘ ਨੇ ਐਨਡੀਪੀ ਦੇ, ਉਹ ਭਾਰੀ ਵੋਟਾਂ ਦੇ ਨਾਲ ਹਾਰ ਵੀ ਗਏ ਨੇ। ਤੇ ਦੂਜੇ ਪਾਸੇ ਇੱਕ ਚੰਗੀ ਜੋ ਖਬਰ ਹੈ, ਹੋਰ ਪੰਜਾਬੀ ਦੇ ਮਾਣ ਵਾਲੀ ਖਬਰ ਹੈ ਕਿ ਬਾਈ ਪੰਜਾਬੀ ਜੋ ਇਸ ਕੈਨੇਡਾ ਦੀ ਇਲੈਕਸ਼ਨ ਦੇ ਵਿੱਚ ਜਿੱਤੇ ਵੀ ਨੇ। ਤੇ ਇਸ ਸੰਬੰਧ ਵਿੱਚ ਵਧੇਰੇ ਜਾਣਕਾਰੀ ਵੀ ਲਵਾਂਗੇ ਕਿਸ ਤਰ੍ਹਾਂ ਮਾਹੌਲ ਹੈ, ਕਿਉਂਕਿ ਇੱਕ ਸਮੇਂ ਲੱਗ ਰਿਹਾ ਸੀ ਕੰਜ਼ਰਵੇਟਿਵ ਬਹੁਤ ਵੱਡੀ ਲੀਡ ਨਾਲ ਜਿੱਤ ਰਿਹਾ, ਲੇਕਿਨ ਫਿਰ ਮਾਰਕ ਕੈਰਨੀ ਆਉਂਦੇ ਨੇ ਅਤੇ ਦੁਬਾਰਾ ਜੋ ਲਿਬਰਲ ਵੱਲ ਜੋ ਝੁਕਾਅ ਵੱਧ ਜਾਂਦਾ ਹੈ। ਤੇ ਪੂਰੀ ਇਲੈਕਸ਼ਨਾਂ ਇਸ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਭਗਵੰਤ ਸਿੰਘ ਸੰਧੂ ਜੁੜੇ ਹੋਏ ਨੇ, ਜੋ ਪੋਲੀਟੀਕਲੀ ਬੜੇ ਮਾਹਰ ਨੇ, ਕੈਨੇਡਾ ਦੀ ਇਲੈਕਸ਼ਨ ਦੇ ਪਿਛਲੇ ਲੰਬੇ ਸਮੇਂ ਤੋਂ ਉਸ ਸੰਬੰਧ ਵਿੱਚ ਨਿਗਾਹ ਵੀ ਰੱਖ ਰਹੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਧੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਸ ਤਰ੍ਹਾਂ ਇਹ ਇਲੈਕਸ਼ਨ ਦੇ ਰਿਜ਼ਲਟ ਆਏ ਨੇ, ਕਾਫੀ ਹੈਰਾਨੀਜਨਕ ਤਾਂ ਨਹੀਂ ਲੱਗ ਰਿਹਾ, ਕਿਉਂਕਿ ਪਿਛਲੇ ਸਮੇਂ ਤੋਂ ਜਿਵੇਂ ਮਾਰਕ ਕੈਰਨੀ ਇਲੈਕਸ਼ਨ ਦਾ ਕੈਂਪੇਨ ਵੀ ਕਰ ਰਹੇ ਸਨ ਅਤੇ ਡੋਨਲਡ ਟਰੰਪ ਵੱਲੋਂ ਵੀ ਜੋ ਧਮਕੀਆਂ ਕੈਨੇਡਾ ਨੂੰ ਮਿਲੀਆਂ ਸੀ, ਲੱਗ ਰਿਹਾ ਸੀਗਾ ਕਿ ਲਿਬਰਲ ਹੀ ਸਰਕਾਰ ਬਣਾ ਜਾਏਗੀ, ਲੇਕਿਨ ਬਹੁਮਤ ਨਹੀਂ ਮਿਲ ਪਾਇਆ। ਕਿਸ ਤਰ੍ਹਾਂ ਸਾਰੀ ਇਲੈਕਸ਼ਨ ਰਹੀ ਹੈ, ਥੋੜ੍ਹਾ ਜਿਹਾ ਜਾਣਕਾਰੀ ਦਿਓ ਜੀ।
ਹਾਂਜੀ, ਇਹਦੇ ਨਾ ਦੋ ਤਰੀਕੇ ਆ ਵੇਖਣ ਵਾਸਤੇ।
ਜੀ
ਪਹਿਲੋਂ ਆ ਕਿ ਜਦੋਂ ਮਾਰਕ ਕਾਰਨੀ ਤੋਂ ਪਹਿਲੋਂ ਕੀ ਹੋ ਰਿਹਾ ਸੀ ਤੇ ਉਸ ਤੋਂ ਬਾਅਦ ਕੀ ਹੋਇਆ, ਜਦੋਂ ਯਾਨੀ ਕਿ ਉਹ ਲੀਡਰ ਬਣ ਗਿਆ ਲਿਬਰਲ ਪਾਰਟੀ ਦਾ।
ਜੀ ਜੀ।
ਤੇ ਪਿਛਲੇ ਸਾਲ, ਸਾਰਾ ਪਿਛਲੇ ਸਾਲ ਜਿਹੜੇ ਕੰਸਰਵੇਟਿਵ ਸੀ ਉਹਨਾਂ ਦਾ ਲੀਡਰ ਹੈਗਾ ਪੀਅਰ ਪੋਲੀਐਵ, ਤੇ ਉਹਨੇ ਉਦੋਂ ਪ੍ਰਾਈਮ ਮਿਨਿਸਟਰ ਸੀਗਾ ਜਸਟਿਨ ਟਰੂਡੋ, ਤੇ ਪੀਅਰ ਪੋਲੀਐਵ ਨੇ ਨਾ ਬਹੁਤ ਜ਼ੋਰ ਵੀ ਮਤਲਬ ਪਾਇਆ ਹੋਇਆ ਸੀ ਉਹਦੇ ਬਰਖਲਾਫ ਟਰੂਡੋ ਦੇ ਟਰੂਡੋ ਦੇ ਐਂ ਜਿਹਦੇ ਲੱਗਦਾ ਸੀ ਕਿ ਮੈਜੋਰਿਟੀ ਗਵਰਨਮੈਂਟ, ਐਕਚੁਅਲੀ ਪੱਚੀ ਪਰਸੈਂਟ ਇਹਨਾਂ ਦੀ ਪਾਪੂਲਰ ਵੋਟ ਜ਼ਿਆਦਾ ਸੀ ਕੰਸਰਵੇਟਿਵ ਦੀ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਤੇ ਜਿਹੜੇ ਲਿਬਰਲ ਪਾਰਟੀ ਉਹਨਾਂ ਨੇ ਫਿਰ ਇੱਕ ਬੜਾ ਜਨਵਰੀ ਦੇ ਵਿੱਚ ਇੱਕ ਬਹੁਤ ਵਧੀਆ ਜਿਹਾ ਟ੍ਰਿਕ ਕੀਤਾ ਕਿ ਉਹਨੇ ਟਰੂਡੋ ਨੇ ਰਿਜ਼ਾਈਨ ਕਰ ਲਿਆ।
ਜੀ
ਤੇ ਜਦੋਂ ਰਿਜ਼ਾਈਨ ਹੋ ਗਿਆ, ਉਹਨਾਂ ਦੋ ਤਿੰਨ ਚੀਜ਼ਾਂ ਹੋਰ ਵੀ ਹੋ ਗਈਆਂ ਕਿ ਉਹ ਪਰਲੇ ਪਾਸੇ ਡੋਨਲਡ ਟਰੰਪ ਇਲੈਕਟ ਹੋ ਗਿਆ।
ਜੀ ਜੀ।
ਡੋਨਲਡ ਟਰੰਪ ਨੇ ਇਲੈਕਟ ਹੁੰਦਿਆਂ ਸਾਰੀ ਦਵਾ ਦਵ ਕਹਿ ਤਾ ਕਿ ਮੈਂ ਟੈਰਿਫ ਲਾਉਣੇ ਆ ਕੈਨੇਡਾ ਦੇ, ਕੈਨੇਡਾ ਨੂੰ ਜਿਹਦਾ ਨਾ ਮਖੌਲ ਜੇ ਕਰਨ ਲੱਗ ਪਿਆ ਵੀ ਇਹ ਫਿਫਟੀ ਫਸਟ ਸਟੇਟ ਆ, ਟਰੂਡੋ ਨੂੰ ਪ੍ਰਾਈਮ ਮਿਨਿਸਟਰ ਦੀ ਬਜਾਏ ਉਹਨੂੰ ਗਵਰਨਰ ਕਹਿਣ ਲੱਗ ਪਿਆ।
ਜੀ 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 ਬਿਲਕੁਲ ਜੀ।
ਤੇ ਉਦੋਂ ਫਿਰ ਮਾਰਕ ਕਾਰਨੀ ਇਹਨੇ ਆਪਣਾ ਲੀਡਰ ਸਿਲੈਕਟ ਹੋ ਗਿਆ, ਤੇ ਉਦੋਂ ਫਿਰ ਇਹਨਾਂ ਦੀ ਲਿਬਰਲ ਪਾਰਟੀ ਦੀ ਜਿਹੜੀ ਫੋਰਚੂਨ ਹੈ ਨਾ, ਸਮਝੋ ਵੀ ਇਹਨਾਂ ਦੀ ਕਿਸਮਤ ਉਹ ਕੰਪਲੀਟਲੀ ਬਦਲਣੀ ਸ਼ੁਰੂ ਹੋ ਗਈ।
ਜੀ ਜੀ ਜੀ।
ਤੇ ਉਹ ਜਿਹੜੇ ਕਿ ਪੱਚੀ ਪਰਸੈਂਟ ਕੰਸਰਵੇਟਿਵ ਦੀ ਲੀਡ ਸੀਗੀ ਉਹ ਟੋਟਲੀ ਕੋਲੈਪਸ ਹੋ ਗਈ।
ਜੀ ਜੀ ਜੀ
ਤੇ ਜਿਹੜੇ ਕਾਰਨੀ ਇਹ ਫਿਰ ਗਾਂਹ ਕਮ ਸੇ ਕਮ ਛੇ ਸੱਤ ਪਰਸੈਂਟ ਤੋਂ ਇਹ ਲੀਡ ਕਰਦਾ ਰਿਹਾ।
ਜੀ ਜੀ। ਤੇ ਇੱਕ ਹੋਰ ਜੀ ਇੱਕ ਹੋਰ ਵੀ ਚੰਗੀ ਖਬਰ ਆਈ ਕਿ ਪਹਿਲੀ ਵਾਰ ਹੋਇਆ ਹੈ ਕਿ ਬਾਈ ਪੰਜਾਬੀ ਆਪਣੇ ਇਸ ਵਾਰ ਜਿੱਤੇ ਨੇ ਇਲੈਕਸ਼ਨ, ਕਿਉਂਕਿ ਪਿਛਲੀ ਉੱਨੀ ਜੋ ਇੱਕੀ ਇਲੈਕਸ਼ਨ ਆਈਆਂ ਉਹ 'ਚ ਵੀ ਲਗਭਗ ਵੀਹ ਪੰਜਾਬੀਆਂ ਨੇ ਇਹ ਜਿੱਤ ਹਾਸਲ ਕੀਤੀ ਸੀ, ਲੇਕਿਨ ਇਸ ਵਾਰ ਕਹਿੰਦੇ ਆ ਇਹ ਰਿਕਾਰਡ ਹੀ ਟੁੱਟਿਆ ਕਿ ਬਾਈ ਜੋ ਪੰਜਾਬੀ ਆਪਣੇ ਜਿੱਤ ਗਏ ਨੇ।
ਸੋ ਇਹ ਸੀਗਾ ਕਿ ਜਿਹੜਾ ਬੈਕਗ੍ਰਾਉਂਡ।
ਤੇ ਇਹ ਕਿਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਕੈਨੇਡਾ ਦੀ ਜੋ ਪ੍ਰੋਗਰੈਸ ਦੇ ਵਿੱਚ ਇੰਪੋਰਟੈਂਟ ਮੈਟਰ ਰੱਖਦਾ ਹੈ?
ਇਹ ਵੀ ਇੱਕ ਬਹੁਤ ਵੱਡੀ ਆਪਣੀ ਖੂਬੀ ਆ ਕਿ ਆਪਣੀ ਜਿਹੜੀ ਖਾਸ ਕਰਕੇ ਪੰਜਾਬੀ ਕਮਿਊਨਿਟੀ, ਖਾਸ ਕਰਕੇ ਜਿਹੜੀ ਸਿੱਖ ਕਮਿਊਨਿਟੀ ਆ, ਇੱਥੇ ਸਾਡੀ ਨਾ ਕੈਨੇਡਾ ਦੇ ਵਿੱਚ ਬਹੁਤ ਹੀ ਪੁਰਾਣੀ ਹਿਸਟਰੀ ਆ ਕਿ ਅਸੀਂ ਇੱਥੇ ਇੰਗਲੈਂਡ ਵਾਂਗੂ ਜਾਂ ਆਸਟ੍ਰੇਲੀਆ ਵਾਂਗੂ ਨਹੀਂ ਗੇ, ਈਵਨ ਹਿੰਦੁਸਤਾਨ ਵਾਂਗੂ ਨਹੀਂ, ਪਰ ਇੱਥੇ ਅਸੀਂ ਟੋਟਲੀ ਇੰਟੀਗ੍ਰੇਟਿਡ ਹੈ ਸੁਸਾਇਟੀ ਦੇ ਵਿੱਚ।
ਜੀ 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 ਠੀਕ ਹੈ
ਕੈਨੇਡਾ ਸੁਸਾਇਟੀ ਜਿਹੜੀ ਹੈਗੀ ਮਲਟੀ ਕਲਚਰਲ ਆ, ਜਿਵੇਂ ਕਿ ਵੀ ਕੋਈ ਵੀ ਇੱਥੇ ਖਾਸ ਕਰ ਜਿਹੜੇ ਪੁਰਾਣੇ ਆਏ ਨੇ, ਇੰਟੀਗ੍ਰੇਟ ਹੋ ਜਾਂਦੇ ਆ ਅਸੀਂ।
ਜੀ ਜੀ
ਤੇ ਉਹਦੇ ਨਾਲ ਦੂਜੀ ਆ ਵੀ ਆਪਣੇ ਜਿਹੜੇ ਖਾਸ ਕਰਕੇ ਆ ਆਪਣਾ ਪੰਜਾਬੀ ਕਲਚਰ ਆ, ਅਸੀਂ ਪੋਲਿਟਿਕਸ ਨੂੰ ਵੀ ਜਿਵੇਂ ਬਹੁਤ ਸਾਡੇ ਬਲੱਡ ਦੇ ਵਿੱਚ ਆ।
ਜੀ ਜੀ ਜੀ
ਤੇ ਹੁਣ ਤੇ ਕੈਨੇਡਾ ਦੇ ਵਿੱਚ ਐਸੇ ਆ ਕਿ ਤੁਸੀਂ ਮੰਨੋਗੇ ਵੀ ਇੱਥੇ ਜਿਹੜਾ ਲਿਬਰਲ, ਕੋਈ ਵੀ ਪਾਰਟੀ ਭਾਵੇਂ Conservative, right wing, left wing, ਜੋ ਵੀ ਹੋਵੇ, ਉਹ ਨੋਮੀਨੇਸ਼ਨ ਜਦੋਂ ਉਹਨਾਂ ਦੀ ਲੀਡਰਸ਼ਿਪ ਹੁੰਦੀ ਹੈ, ਜੇ ਤੁਸੀਂ ਪੰਜਾਬੀਆਂ ਦੇ ਨਾਲ ਨਹੀਂ ਰਹਿੰਦੇ, ਜੇ ਉਹਨਾਂ ਦੀ ਸਪੋਰਟ ਨਹੀਂ ਮੰਗਦੇ, ਤਾਂ ਬਹੁਤ ਮੁਸ਼ਕਲ ਹੋ ਜਾਂਦਾ ਕਿ ਐਡੀ ਤਗੜੀ ਆਪਣੀ ਇੱਥੋਂ ਦੀ ਵੀ ਕੌਮ ਆ।
ਜੀ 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 ਠੀਕ ਹੈ ਜੀ।
ਤੇ ਦੂਜਾ ਆ ਵੀ ਜਿਹੜਾ ਆ ਇੱਕ ਤਾਂ ਇੰਟੀਗ੍ਰੇਸ਼ਨ, ਦੂਜੀ ਗੱਲ ਇਹ ਆਪਾਂ ਅਸੀਂ ਤਾਂ ਸਾਰੀਆਂ ਪਾਰਟੀਆਂ ਦੇ ਨਾਲ ਅਸੀਂ ਵੀ ਸਹਿਮਤ ਆ।
ਜੀ ਜੀ
ਇਹ ਨਹੀਂ ਗਾ ਕਿ ਤੁਸੀਂ ਕਹਿ ਸਕਦੇ ਵੀ ਸਿਰਫ right wing, left wing, centre, Liberal, N D P, ਬਲਕਿ ਸਾਰੀਆਂ ਪਾਰਟੀਆਂ, ਈਵਨ ਜਿਹੜੀਆਂ ਐਕਸਟਰੀਮ ਰਾਈਟ ਵਿੰਗ ਉਹਨਾਂ ਦੇ ਵਿੱਚ ਹੀ ਤੁਹਾਨੂੰ ਆਪਣੇ ਸਰਦਾਰ ਮਿਲਣਗੇ।
ਜੀ ਜੀ ਜੀ
ਤੇ ਉਹ ਇਹ ਇਹ ਪੁਰਾਣੀ ਗੱਲ ਚੱਲਦੀ ਆ ਰਹੀ ਆ। ਤੇ ਤੁਸੀਂ ਵੇਖੋਗੇ ਵੀ ਉੱਨੀ ਸੌ ਪੰਜਾਹ ਦੇ ਵਿੱਚ ਆਪਣਾ ਸਭ ਤੋਂ ਪਹਿਲਾਂ ਇੱਥੇ ਨਾ ਮੇਅਰ ਇਲੈਕਟ ਹੋਇਆ ਸੀਗਾ, ਤੇ ਫਿਰ ਆਪਣਾ ਬੀਸੀ ਦੇ ਵਿੱਚ ਗਵਰਨਮੈਂਟ, ਤੁਹਾਨੂੰ ਪਤਾ ਹੋਣਾ, ਉੱਥੇ ਉੱਜਲ ਦੋਸਾਂਝ ਬਹੁਤ ਪੁਰਾਣਾ ਪ੍ਰੀਮੀਅਰ ਬਣ ਗਿਆ ਸੀ, ਯਾਨੀ ਕਿ ਚੀਫ ਮਿਨਿਸਟਰ ਜਿਵੇਂ ਕਹਿੰਦੇ ਇੰਡੀਆ 'ਚ।
ਜੀ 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 ਜੀ
ਤੇ ਹੁਣ ਵੀ ਤੁਹਾਨੂੰ ਕਈ ਗਵਰਨਮੈਂਟ ਦੇ ਵਿੱਚ ਤੁਹਾਨੂੰ ਮਿਲਣਗੇ, ਸਪੀਕਰ ਆਪਣੇ ਨੇ, ਡਿਫੈਂਸ ਮਿਨਿਸਟਰ ਆਪਣਾ ਰਿਹਾ ਹਰਜੀਤ ਸੱਜਣ, ਤੁਹਾਨੂੰ ਚੇਤਾ ਹੋਊਗਾ, ਸਰਦਾਰ ਸੀ ਪੂਰਾ।
ਜੀ ਜੀ ਜੀ
ਤੇ ਫੜ ਕੇ ਮੇਨ ਨੰਬਰ ਤਿੰਨ ਪਾਰਟੀ ਜਿਹੜੀ ਆ ਕਿ ਪਪੂਲੈਰਿਟੀ ਵਿੱਚ ਜਗਮੀਤ ਸਿੰਘ, ਉਹਦੇ ਵਿੱਚ ਰਿਹਾ ਪੂਰਾ ਐਨ।
ਜੀ
ਤੇ ਇਹ ਵੀ ਨਹੀਂ ਕਿ ਅਸੀਂ ਇੱਥੇ ਜਿੱਥੇ ਪਾਰਟਿਸਿਪੇਸ਼ਨ ਸਾਡੀ ਆ ਕਿ ਅਸੀਂ ਮਾਊ ਜੇ ਬਣ ਕੇ ਕਰਦੇ ਹਾਂ, ਪਰ ਪੂਰੇ ਐ ਆਕੜ ਕੇ ਆਪਣਾ ਕਲਚਰ ਵਿਖਾਉਂਦੇ ਆ, ਆਪਣੀਆਂ ਪੱਗਾਂ, ਆਪਣੇ ਸ਼ਾਸਤਰ, ਸਭ ਕੁਝ, ਜਿਵੇਂ ਨਾ ਕੋਈ ਵੀ ਡਰ ਕੇ ਨਹੀਂ ਰਹਿੰਦੇ।
ਜੀ ਜੀ ਜੀ
ਸੋ ਇਹ ਜਿਹੜੀ ਸਾਡੀ ਵੀ ਕੈਨੇਡੀਅਨ ਕਲਚਰ ਆ, ਤੇ ਉਹਦੇ ਵਿੱਚ ਜਿਹੜਾ ਨਾ ਕਿਉਂਕਿ ਦੂਜੀ ਸਾਡ ਆਪਾਂ ਹੀ ਇਨਵੋਲਵਡ ਆ, ਤੇ ਉਹਦਾ ਫਿਰ ਸਾਨੂੰ ਨਤੀਜਾ ਇੰਝ ਹੀ ਮਿਲਦਾ।
ਜੀ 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 ਸੰਧੂ ਜੀ, ਇਲੈਕਸ਼ਨਸ ਤਾਂ ਹੋ ਗਈਆਂ, ਨਵੀਂ ਪਾਰਟੀ ਵੀ ਲਿਬਰਲ ਦੀ ਬਣ ਗਈ ਹੈ, ਲੇਕਿਨ ਜੋ ਪਿਛਲੇ ਸਮਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਇੰਡੀਆ ਦੇ ਨਾਲ ਡਿਪਲੋਮੈਟਿਕ ਸੰਬੰਧ ਕਾਫੀ ਕੈਨੇਡਾ ਦੇ ਖਰਾਬ ਹੋ ਗਏ ਸਨ ਜਦੋਂ ਟਰੂਡੋ ਪੀਐਮ ਸਨ, ਤੇ ਉਸ ਸਮੇਂ ਦੇਖਿਆ ਸਿੱਧੇ ਤੌਰ ਤੇ ਉਹਨਾਂ ਨੇ ਜੋ ਉੱਥੇ ਦੇ ਆਪਣੇ ਮਿਨਿਸਟਰਸ ਜਾਂ ਚਾਹੇ ਅਮਿਤ ਸ਼ਾਹ ਜਾਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੇ ਵੀ ਐਲੀਗੇਸ਼ਨ, ਏਜੰਸੀ ਤੇ ਐਲੀਗੇਸ਼ਨ ਲਗਾਏ ਸੀਗੇ, ਉਹ ਜੋ ਆਪਣੇ ਸਿੱਖਾਂ ਦਾ ਕਤਲ ਕਿਤੇ ਨਾ ਕਿਤੇ ਉਹਨਾਂ ਦੀ ਧਰਤੀ ਤੇ ਆ ਕੇ ਕਰ ਰਿਹਾ। ਕੀ ਹੁਣ ਇਸ ਸਮੇਂ ਜਦੋਂ ਨਵੀਂ ਸਰਕਾਰ ਬਣਦੀ ਹੈ, ਮਾਰਕ ਕਾਰਨੀ ਪੀਐਮ ਨੇ, ਕੀ ਤੁਹਾਨੂੰ ਲੱਗਦਾ ਜੋ ਰਿਲੇਸ਼ਨਸ ਇੰਡੀਆ ਨਾਲ ਉਹ ਸੁਧਰ ਸਕਦੇ ਆ ਜਾਂ ਕਿਸ ਤਰ੍ਹਾਂ ਰਹੇਗਾ ਸਾਰਾ ਅੱਗੇ ਦਾ?
ਹਾਂਜੀ, ਜਿਹੜੇ ਇੰਡੀਆ ਦੇ ਨਾਲ ਰਿਲੇਸ਼ਨਸ ਹੈ ਨਾ, ਉਹ ਵੀ ਇੱਕ ਵੀ ਅੱਜ ਤੋਂ ਦਸ ਵੀਹ ਸਾਲਾਂ ਤੋਂ ਨਾ ਜਿਹੜੇ ਵੀ ਖਰਾਬ ਹੋ ਰਹੇ ਆ ਰਹੇ ਸੀਗੇ, ਤੇ ਆਪਣੀਆਂ ਸਾਡੀ ਸਿਕਿਉਰਿਟੀ ਏਜੰਸੀ ਨੇ ਸਾਰੀਆਂ ਵਾਰਨਿੰਗ ਬਹੁਤ ਦਿੱਤੀਆਂ ਹੋਈਆਂ ਸੀ ਵੀ ਇੰਡੀਆ ਦੀ ਜਿਹੜੀ ਨਾ ਮੈਡਲਿੰਗ ਆ, ਫੋਰਨ ਇੰਟਰਫੀਰੈਂਸ ਜਿਵੇਂ ਕਹਿੰਦੇ, ਵੀ ਬਹੁਤ ਤਗੜਾ ਇੱਥੇ ਕੈਨੇਡਾ ਦੇ ਵਿੱਚ।
ਜੀ ਜੀ
ਤੇ ਉਹ ਗੌਰਮੈਂਟਾਂ ਉਦੋਂ ਚਾਹੁੰਦੀਆਂ ਸੀ ਕਿ ਇੰਡੀਆ ਦੇ ਨਾਲ ਵੀ ਰਿਲੇਸ਼ਨਸ਼ਿਪ ਚੰਗੀ ਰਵੇ, ਖਾਸ ਕਰਕੇ ਚੀਨ ਦੇ ਬਰਖਲਾਫ ਉਹ ਚਾਹੁੰਦੇ ਸੀ ਕਿ ਇੰਡੀਆ ਨੂੰ ਯੂਜ਼ ਕਰਾਂਗੇ।
ਜੀ ਜੀ
ਤੇ ਪਰ ਜਦੋਂ ਇਹਨਾਂ ਨੇ ਆਪਣਾ ਹਰਜੀਤ ਸੱਜਣ ਦਾ, ਭਾਈ ਹਰਜੀਤ ਸਿੰਘ ਸੱਜਣ ਇੱਥੇ ਸਰੀ ਦੇ ਵਿੱਚ ਉਹਦਾ ਕਤਲ ਹੋਇਆ ਹੈ, ਤੇ ਉਸ ਤੋਂ ਬਾਅਦ ਫਿਰ ਨਾ ਵੀ ਐਲੀਗੇਸ਼ਨ ਜਿਵੇਂ ਹੋਵੇ ਵੀ ਇੰਡੀਆ ਦੇ ਬੰਦਿਆਂ ਨੇ ਕਰਾਇਆ, ਉਹ ਤੋਂ ਬਾਅਦ ਰਿਲੇਸ਼ਨਸ਼ਿਪ ਬਹੁਤ ਖਰਾਬ ਹੋ ਗਈਆਂ।
ਜੀ ਜੀ ਜੀ
ਤੇ ਹੁਣ ਜਿਹੜਾ ਆ ਕਿ ਡੋਨਲਡ ਟਰੰਪ ਕਰਕੇ ਆਪਣਾ ਕੈਨੇਡਾ ਦਾ ਜਿਹੜਾ ਟ੍ਰੇਡ ਆ, ਸਾਡਾ ਅੱਸੀ percent trade directly U U S A ਨਾਲ ਆ, ਤੇ ਉਹਨੂੰ ਡਿਵਰਸੀਫਾਈ ਕਰਨ ਵਾਸਤੇ ਹੋ ਮੈਂ ਤੇ ਸੋਚਦਾ ਕਿ ਇੰਡੀਆ ਦੇ ਨਾਲ ਰਿਲੇਸ਼ਨਸ਼ਿਪ ਇੰਪਰੂਵ ਹੋਣਗੇ।
ਜੀ ਜੀ ਠੀਕ ਹੈ ਜੀ,
ਦੂਜੇ ਪਾਸੇ ਜਿਹੜਾ ਇੰਡੀਆ ਵੀ ਆ, ਉਹ ਵੀ ਥੋੜਾ ਜਿਹਾ ਨਾ ਮੱਠਾ ਜਿਹਾ ਹੋ ਗਿਆ ਅੱਗੇ ਨਾਲੋਂ।
ਠੀਕ ਹੈ ਜੀ,
ਪਹਿਲੋਂ ਪਹਿਲੋਂ ਜ਼ਿਆਦਾ ਹੀ ਜ਼ੋਰ ਪਾਉਂਦੇ ਹੁੰਦੇ ਸੀ ਤੇ ਹੁਣ ਥੋੜੇ ਜਿਹੇ ਨਾ ਮਤਲਬ ਵੀ ਡਿਪਲੋਮੈਟਿਕ ਗੱਲਾਂ ਕਰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਸੋ I think ਦੋਵੇਂ ਪਾਰਟੀਆਂ ਜੇ ਬਹਿ ਕੇ ਗੱਲਬਾਤ ਕਰਨ ਤੇ ਆਪਣਾ ਜਿਹੜਾ ਜਿਹੜਾ ਵੀ ਇੱਥੇ ਹੋਇਆ ਫੋਰਨ ਇੰਟਰਫੇਰੈਂਸ ਦੂਜਾ ਤੇ ਦੂਜਾ ਜਿਹੜਾ ਮਰਡਰ ਹੋਇਆ ਉਹਦਾ ਨਤੀਜਾ ਜਾਂ ਖਤਮ ਹੋ ਜੇ, ਤੇ I think ਦੁਬਾਰਾ ਫਿਰ ਰਿਲੇਸ਼ਨਸ਼ਿਪ ਠੀਕ ਹੋ ਸਕਦੀ ਆ।
ਜੀ ਜੀ ਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਹੋ ਸਕਦਾ ਕਿ ਆਉਣ ਵਾਲੇ ਸਮੇਂ ਵਿੱਚ ਰਿਲੇਸ਼ਨ ਠੀਕ ਹੋਣ, ਲੇਕਿਨ ਦੂਜੇ ਪਾਸੇ ਜੋ ਕੈਨੇਡਾ ਦੇ ਵਿੱਚ ਇਮੀਗ੍ਰੈਂਟਸ ਦਾ ਬੜਾ ਇੰਪੋਰਟੈਂਟ ਰੋਲ ਰਹਿੰਦਾ, ਤੇ ਪਿਛਲੇ ਦਿਨ ਦੇਖਿਆ ਕਿ ਰੂਲਸ ਬਹੁਤ ਸਟ੍ਰਿਕਟ ਹੋ ਗਏ ਨੇ ਜੀ, ਚਾਹੇ ਉਹ ਸਟੂਡੈਂਟਸ ਲਈ ਹੋਣ ਜਾਂ ਵਰਕ ਵੀਜ਼ਾ ਲਈ ਜਾਂ ਹੋਰ ਵੀ ਜੋ ਇਮੀਗ੍ਰੈਂਟਸ ਆਉਂਦੇ ਆ। ਤਾਂ ਕੀ ਹੁਣ ਜਦੋਂ ਨਵੀਂ ਸਰਕਾਰ ਤੋਂ ਬਣਨ ਤੋਂ ਬਾਅਦ ਇਹ ਇਮੀਗ੍ਰੈਂਟਸ ਲਈ ਕੋਈ ਨਵੀਂ ਖੁਸ਼ਖਬਰੀ ਆ ਸਕਦੀ, ਜਾਂ ਆਉਣ ਵਾਲੇ ਸਮੇਂ ਵਿੱਚ ਦੇਖਦੇ ਹੋ ਕਿ ਰੂਲਸ ਹੋਰ ਸਖਤ ਹੋਣਗੇ?
ਨਹੀਂ, ਖੁਸ਼ਖਬਰੀ ਨਹੀਂ ਜੀ ਆਉਣੀ, ਕਿਉਂਕਿ ਮੇਰਾ ਖਿਆਲ ਹੈ ਰੂਲ ਹੋਰ ਸਖਤ ਹੋਣਗੇ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਇਮੀਗ੍ਰੈਂਟ, ਐਂਟੀ ਇਮੀਗ੍ਰੈਂਟ ਜਿਹੜਾ ਸੈਂਟੀਮੈਂਟ ਹੈ ਨਾ, ਫੀਲਿੰਗਸ ਨੇ, ਉਹ ਬਹੁਤ ਜ਼ਿਆਦਾ ਚੜ ਗਈਆਂ ਸੀਗੀਆਂ।
ਜੀ ਜੀ, ਠੀਕ ਹੈ ਜੀ,
ਈਵਨ ਤੁਹਾਨੂੰ ਮੈਂ ਇਹ ਦੱਸਦਾ ਵੀ ਜਿਹੜੇ ਆਪਣੇ ਜਿਹੜੀ ਆਪਣੀ ਕਮਿਊਨਿਟੀ ਦੇ ਵਿੱਚ ਵੀ ਆਮ ਤੁਹਾਨੂੰ ਲੱਗਦਾ ਸੀ ਬੰਦਿਆਂ ਦੇ ਜਿਹੜੇ ਪੁਰਾਣੇ ਆਏ ਆ ਕਿ ਵੀ ਨਹੀਂ ਜੀ ਹੁਣ ਸਟੂਡੈਂਟ ਬਹੁਤ ਆ ਗਏ ਆ, ਇਹ ਆ ਉਹ ਆ, ਸੋ ਇਹੋ ਜਿਹਾ ਜਿਹੜਾ ਨਾ ਮਾਹੌਲ ਜਿਹਾ ਬਣ ਗਿਆ ਸੀ।
ਜੀ ਜੀ ਜੀ
ਤੇ ਉਹਦੇ ਨਾਲ ਗਵਰਨਮੈਂਟ ਨੇ ਆਲਰੇਡੀ ਜਿਹੜੀ ਲਿਬਰਲ ਪਾਰਟੀ ਜਿਹਨੇ ਕਿ ਪਹਿਲੋਂ ਸੱਦੇ ਸੀਗੇ, ਇਨਕਰੀਜ਼ ਕੀਤੇ ਸੀ ਬਹੁਤ ਸਟੂਡੈਂਟਸ, ਉਹਨਾਂ ਨੇ ਆਪ ਹੀ ਕੱਟ ਕਰਨੇ ਸ਼ੁਰੂ ਕਰਤੇ, ਤੇ ਉਹ ਤੇ ਦੂਜੀ ਜਿਹੜੀ ਕੰਜ਼ਰਵੇਟਿਵ ਆਪੋਜੀਸ਼ਨ ਨੇ ਵੀ ਜ਼ੋਰ ਪਾਇਆ।
ਜੀ ਜੀ ਜੀ
ਸੋ ਮੇਰਾ ਨਹੀਂ ਖਿਆਲ ਕਿ ਇਹਦਾ ਕੋਈ ਇੰਪਰੂਵਮੈਂਟ ਹੋਊਗੀ, ਕਿਉਂਕਿ ਜਿਹੜੇ ਇੱਕ ਤੇ ਸਟੂਡੈਂਟ ਜਾਂ ਇਮੀਗ੍ਰੈਂਟ ਆਉਂਦੇ ਨੇ, ਪਰ ਇੱਥੇ ਜਿਹੜੀ ਸਰਵਿਸਿਜ਼ ਨਹੀਂ ਸੀ ਬਣਾਈਆਂ ਗਵਰਨਮੈਂਟ ਨੇ, ਜਿੱਦਾਂ ਹਾਊਸਿੰਗ, ਬਾਕੀ ਟਰਾਂਸਪੋਰਟੇਸ਼ਨ, ਸੋ ਉਹਦਾ ਜਿਹੜਾ ਨਾ ਪ੍ਰੋਬਲਮ ਜਿਹੀ ਹੋ ਕਰਕੇ ਸੋ ਪ੍ਰੈਸ਼ਰ ਬਹੁਤ ਜ਼ਿਆਦਾ ਹੈ ਕਿ ਹੋਰ ਕੱਟ ਕਰੋ।
ਜੀ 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 ਜੀ। ਤੁਸੀਂ ਹਾਊਸਿੰਗ ਦੀ ਗੱਲ ਕੀਤੀ ਹੈ, ਕਿਉਂਕਿ ਇਹ ਵੀ ਬੜਾ ਵੱਡਾ ਇਸ਼ੂ ਜੋ ਇਲੈਕਸ਼ਨਸ ਤੋਂ ਪਹਿਲਾਂ ਬਣ ਗਿਆ ਸੀ ਕਿ ਹਾਊਸਿੰਗ ਕ੍ਰਾਈਸਿਸ ਬਹੁਤ ਆ ਗਿਆ, ਇਨਫਲੇਸ਼ਨ ਬਹੁਤ ਜ਼ਿਆਦਾ ਵੱਧ ਗਈ ਹੋਈ ਹੈ ਕੈਨੇਡਾ ਦੇ ਵਿੱਚ। ਇਹਦਾ ਬਹੁਤਾ ਇੰਪੈਕਟ ਤਾਂ ਆਪਾਂ ਦੇਖਿਆ ਕਿਉਂਕਿ ਇਸ਼ੂਸ ਹੋਰ ਅੱਗੇ ਸੀਗੇ, ਇਸ ਕਰਕੇ ਕੈਨੇਡਾ ਇਲੈਕਸ਼ਨ ਵਿੱਚ ਹੌਲੀ ਹੌਲੀ ਘਟਣ ਲੱਗ ਪਿਆ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਨਫਲੇਸ਼ਨ ਜਾਂ ਹਾਊਸਿਸ ਕ੍ਰਾਈਸਿਸ ਨੂੰ ਟੈਕਲ ਕਰਨ ਲਈ ਕੁਝ ਨਵੀਂ ਪਾਲਿਸੀਜ਼ ਬਣ ਸਕਦੀਆਂ ਜਾਂ ਕੀ ਹੋਰ ਹੋ ਸਕਦਾ?
ਇਹ ਇਹਦੀ ਐਵੇਂ ਨਾ ਤੁਸੀਂ ਜੋ ਇਲੈਕਸ਼ਨ ਹੁੰਦੀ ਆ ਤੇ ਜਿਹਨੂੰ ਪੋਲੀਟੀਕਲ ਪਾਰਟੀਆਂ ਨਾ ਉਹ ਉਹ ਮੁੱਦੇ ਜਿਵੇਂ ਨਾ ਕ੍ਰੀਏਟ ਕਰਦੇ ਨੇ।
ਜੀ ਜੀ
ਸੋ ਹੁਣ ਇੱਥੇ ਫੋਰ ਐਗਜ਼ਾਮਪਲ ਇਹਨਾਂ ਨੇ ਕੈਨੇਡਾ ਵਿੱਚ ਕੰਸਰਵੇਟਿਵ ਨੇ ਕ੍ਰੀਏਟ ਕੀਤਾ ਸੀ, ਇਸ ਲਈ ਕ੍ਰਾਈਮ ਬਹੁਤ ਵੱਧ ਗਿਆ ਤੇ ਕ੍ਰਾਈਮ ਜਿਹੜਾ ਵੀ ਇਹ ਨਵੇਂ ਜਿਹੜੇ ਇਮੀਗ੍ਰੈਂਟ ਸਟੂਡੈਂਟ ਉਹਨਾਂ ਨੇ ਉਹ ਕਰਨ ਡਏ ਆ।
ਜੀ ਜੀ
ਇਹੋ ਜਿਹੀਆਂ ਗੱਲਾਂ ਜੀਆਂ ਬਹੁਤ ਜਿਵੇਂ ਨਾ ਫਾਲਤੂ ਦੀਆਂ ਪੋਲੀਟੀਕਲ ਜਿੱਦਾਂ ਵੀ ਗੇਨ ਕਰਨ ਵਾਸਤੇ।
ਜੀ ਜੀ ਜੀ
ਪਰ ਅਦਰਵਾਈਜ਼ ਨੰਬਰ ਵਨ ਇਸ਼ੂ ਇਸ ਵੇਲੇ ਤੇ I think ਅਗਲੇ ਦੋ ਤਿੰਨ ਸਾਲ ਤੱਕ ਉਹ ਹੋਊਗਾ ਟਰੰਪ ਦਾ, ਕਿ ਟਰੰਪ ਦਾ ਬਹੁਤ ਜ਼ਿਆਦਾ ਇੱਥੇ ਜ਼ੋਰ ਪੈ ਰਿਹਾ, ਬਹੁਤ ਉਹਨੇ ਤੰਗ ਕੀਤਾ ਹੋਇਆ ਕੈਨੇਡੀਅਨਸ ਨੂੰ, ਡਿਸਰਿਸਪੈਕਟ ਕਰ ਰਿਹਾ ਹੈ ਤੇ ਸਾਡੀ ਜਿਹੜੀ ਟ੍ਰੇਡ ਆ ਉਹਦੇ ਵਾਸਤੇ ਵੀ ਆਟੋ ਸੈਕਟਰ, ਕਾਰਾਂ ਮੈਨੂਫੈਕਚਰਿੰਗ, ਇਹ ਉਹ ਤੇ ਬਹੁਤ ਜ਼ੋਰ ਪਾਇਆ ਹੋਇਆ।
ਜੀ ਠੀਕ ਹੈ ਜੀ। ਜੀ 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 ਜੀ
ਸੋ ਨੰਬਰ ਵਨ ਇਸ਼ੂ ਤਾਂ ਉਹ ਹੋਊਗਾ ਤੇ ਬਾਕੀ ਸਭ ਫਿਰ ਸੈਕੰਡਰੀ ਹੋਣਗੇ।
ਠੀਕ ਹੈ ਜੀ। ਸੰਧੂ ਜੀ, ਪੂਰੀ ਇਸ ਇਲੈਕਸ਼ਨਸ ਤੇ ਹੀ ਜੋ ਕੈਨੇਡਾ ਇਲੈਕਸ਼ਨ ਰਹੀ, ਨਵੀਂ ਸਰਕਾਰ ਬਣੀ ਜਾਂ ਆਉਣ ਵਾਲੇ ਸਮੇਂ ਵਿੱਚ ਕੀ ਹੋ ਸਕਦਾ, ਇਸ ਬਾਰੇ ਪੂਰੀ ਕੋਈ ਹੋਰ ਕੋਈ ਤੁਸੀਂ ਜਾਣਕਾਰੀ ਸਾਂਝੀ ਕਰਨਾ ਚਾਹੋ ਸਾਡੇ ਨਾਲ?
ਇਹੋ ਜਿਹਾ ਵੀ ਹੁਣ ਸਾਡੇ ਮੈਜੋਰਟੀ ਗਵਰਨਮੈਂਟ ਨਹੀਂ ਬਣੀ, ਮਿਨੋਰਟੀ ਗਵਰਨਮੈਂਟ ਆ।
ਜੀ ਜੀ
ਸੋ ਮਿਨੋਰਟੀ ਗਵਰਨਮੈਂਟ ਜਦੋਂ ਹੁੰਦੀ ਆ ਨਾ, ਉਹਨਾਂ ਦਾ ਫਿਰ ਬਹੁਤ ਵੀ ਮੁਸ਼ਕਲ ਜਿਹਾ ਹੋ ਜਾਂਦਾ ਉਹਨਾਂ ਨੂੰ ਬੈਲੈਂਸ ਕਰਨਾ ਪਾਵਰ ਦਾ ਤੇ ਕਿਵੇਂ।
ਠੀਕ ਹੈ ਜੀ।
ਤੇ ਦੂਜੀ ਗੱਲ ਆ ਵੀ ਇੱਕ ਜਿਹੜਾ ਪ੍ਰਾਈਮ ਮਿਨਿਸਟਰ ਇਲੈਕਟ ਹੋਇਆ, ਇਹ ਵੀ ਬਹੁਤ ਕਾਬਲ ਬੰਦਾ ਆ, ਜਿਵੇਂ ਤੁਹਾਡੇ ਵੀ ਯੂਕੇ ਦਾ ਵੀ ਬੈਂਕ ਆਫ ਇੰਗਲੈਂਡ the ਗਵਰਨਰ ਰਿਹਾ, ਕੈਨੇਡਾ ਦੇ ਗਵਰਨਰ ਰਿਹਾ, P H D Oxford University ਤੋਂ ਰਹੀ ਆ।
ਠੀਕ ਹੈ ਜੀ। ਜੀ ਜੀ
ਸੋ ਹੋਪ ਆ ਕਿ ਸਾਰਿਆਂ ਦੀ ਕਿ ਖੁਆਇਸ਼ ਆ ਕਿ ਇਹ ਵੀ ਸਟੇਬਲ ਸਟੇਬਿਲਿਟੀ ਲਿਆਊਗਾ ਤੇ ਵੀ ਚੰਗੀ ਤਰ੍ਹਾਂ ਪੋਲਿਟਿਕਸ ਕਰੂਗਾ, ਤੇ ਜੇ ਤੇ ਕਰ ਲੈਂਦਾ ਤੇ ਫਿਰ ਤੇ ਇਹਨੂੰ ਨੈਕਸਟ ਟਾਈਮ ਮੈਜੋਰਟੀ ਮਿਲ ਸਕਦੀ, ਜੇ ਨਹੀਂ ਤੇ ਫਿਰ ਇੰਝ ਹੀ ਇਹੋ ਚੱਲੀ ਜਾਊ ਹੋਰ ਤਿੰਨ ਚਾਰ ਸਾਲ।
ਜੀ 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 ਸੰਧੂ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਜਿਵੇਂ ਸਾਡੇ ਨਾਲ ਸਾਡੇ ਕਾਲਰ ਸੰਧੂ ਜੁੜੇ ਹੋਏ ਸਨ, ਉਹ ਦੱਸ ਰਹੇ ਸਨ ਕਿ ਲਿਬਰਲ ਦੀ ਪਾਰਟੀ ਦੀ ਸਰਕਾਰ ਬਣ ਗਈ, ਚਾਹੇ ਮੈਜੋਰਟੀ ਨਹੀਂ ਉਹਨਾਂ ਨੂੰ ਆਈ ਹੋਈ ਹੈ, ਲੇਕਿਨ ਉਮੀਦ ਹੈ ਕਿ ਜੋ ਮੈਕ ਕਾਰਨੀ ਪ੍ਰਾਈਮ ਮਿਨਿਸਟਰ ਬਣੇ ਹੋਏ ਨੇ ਵਧੀਆ ਕਾਰਜਗੁਜ਼ਾਰੀ ਕਰਨਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਰੂਲਸ ਹੈ ਇਮੀਗ੍ਰੈਂਟ ਲਈ ਹੋ ਸਕਦਾ ਉਹ ਵੀ ਜੋ ਸਟ੍ਰਿਕਟ ਹੋਰ ਹੋ ਜਾਣ, ਕਿਉਂਕਿ ਜਿੱਥੇ ਸਟੂਡੈਂਟਸ ਲਈ ਬਹੁਤ ਸਾਰੇ ਨਵੇਂ ਰੂਲਸ ਲੈ ਕੇ ਆਏ ਆ, ਸਖਤੀ ਕੀਤੀ ਗਈ ਹੈ ਅਤੇ ਹੋ ਸਕਦਾ ਕੈਨੇਡਾ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਸਖਤੀ ਹੋਰ ਵਧਾ ਦਿੱਤੀ ਜਾਵੇ ਅਤੇ ਜਿੱਥੇ ਹੀ ਹਾਊਸਸ ਕ੍ਰਾਈਸਿਸ ਦੀ ਗੱਲ ਕੀਤੀ ਸੀ ਉਸ ਨੂੰ ਟੈਕਲ ਕਰਨ ਲਈ ਵੀ ਨਵੀਂ ਪਾਲਿਸੀਆਂ ਵੀ ਲੈ ਕੇ ਆ ਜਾ ਸਕਦੀ। ਤੋ ਇਸ ਪੂਰੇ ਮਾਮਲੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।